ਸ਼੍ਰੋਮਣੀ ਕਮੇਟੀ ਸਾਡੀ ਸਰਮੌਰ ਜਥੇਬੰਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਵੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਜਥੇਬੰਦੀ ਹੈ।
ਹਾਂਜੀ।
ਸਾਡੇ ਲਹੂ ਦੇ ਨਾਲ ਸਿਰਜੀ ਹੋਈ ਇਹ ਕਮੇਟੀ ਹੈ।
ਹਾਂਜੀ, ਹਾਂਜੀ।
ਕਦੀ ਉਹਨਾਂ ਕੋਲ ਆਪਣੇ ਹਾਲਾਤ ਤੁਸੀਂ ਜਾ ਕੇ ਦੱਸੇ ਵੀ ਮੇਰੇ
ਬੜੀ ਵਾਰਾਂ ਜੀ, ਬੜੀ ਵਾਰਾਂ, ਬੜੀ ਵਾਰਾਂ ਜੀ।
ਕੋਈ ਮਦਦ ਮਿਲੀ?
ਕਿਸੇ ਪ੍ਰਕਾਰ ਦੀ ਕੋਈ ਮਦਦ ਨਹੀਂ ਅੱਜ ਤੱਕ ਮਿਲੀ।
ਸ਼੍ਰੋਮਣੀ ਕਮੇਟੀ ਵੱਲੋਂ?
ਨਾ, ਕੋਈ ਨਹੀਂ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਗ੍ਰੰਥੀ ਸਿੰਘ ਕਹੂਗਾ ਕਿ ਮੇਰੇ ਬੇਟੇ ਗ੍ਰੰਥੀ ਬਣਨ ਜਾਂ?
ਨਹੀਂ ਜੀ, ਕੋਈ ਨਹੀਂ ਕਰਦਾ, ਕੋਈ ਨਹੀਂ ਸਿਰ ਚੁੱਕਦਾ। ਕੋਈ ਨਹੀਂ ਸਿਰ ਚੁੱਕਦਾ।
ਫਿਰ ਕੌਮ ਦਾ ਕੀ ਹਾਲ ਹੋਊਗਾ ਫਿਰ ਇਸ?
ਜ਼ੀਰੋ ਹੀ ਆ। ਮੇਰੇ ਹਿਸਾਬ ਨਾਲ ਅਗਾਂਹ ਆਉਣ ਵਾਲਾ ਸਮਾਂ ਜਿਹੜਾ ਨਾ, ਗ੍ਰੰਥੀਆਂ ਦੇ ਲਿਹਾਜ਼ ਵਿੱਚ ਤੇ ਜ਼ੀਰੋ। ਅਸੀਂ ਕਿਹਨੂੰ ਆਪਣੇ ਮਗਰ ਲਾਵਾਂਗੇ? ਆਪਣੀ ਮਜਬੂਰੀ ਮਗਰ ਹੀ ਲਾਵਾਂਗੇ ਨਾ।
ਬਿਲਕੁਲ।
ਵੀ ਜਿੰਨਾ ਅਸੀਂ ਮਜਬੂਰ ਹਾਂ, ਤੁਸੀਂ ਵੀ ਮਜਬੂਰ ਹੋਵੋ। ਪਾਠ ਸਿੱਖੋ, ਭੁੱਖੇ ਮਰੋ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਜਗ੍ਹਾ ਤੇ ਮੈਂ ਖੜਾ ਹਾਂ, ਅਕਸਰ ਤੁਸੀਂ ਮੈਨੂੰ ਦੇਖਦੇ ਹੋਵੋਗੇ ਕਿ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਇਤਿਹਾਸਕ ਸਥਾਨ ਮੈਂ ਤੁਹਾਨੂੰ ਦਿਖਾਉਣਾ ਹੈ। ਤੇ ਆਹ ਪੁਰਾਣਾ ਘਰ ਦੇਖ ਕੇ ਵੀ ਤੁਸੀਂ ਸੋਚਦੇ ਹੋਵੋਗੇ ਕਿ ਸ਼ਾਇਦ ਅੱਜ ਵੀ ਕੋਈ ਪੁਰਾਣੀ ਇਤਿਹਾਸਕ ਚੀਜ਼ ਤੁਹਾਨੂੰ ਦਿਖਾਉਣ ਲੱਗਾ, ਪਰ ਅੱਜ ਕੋਈ ਪੁਰਾਣੀ ਇਤਿਹਾਸਕ ਚੀਜ਼ ਨਹੀਂ ਦਿਖਾਉਣ ਲੱਗਾ। ਅੱਜ ਇੱਕ ਗ੍ਰੰਥੀ ਸਿੰਘ ਦੇ ਹਾਲਾਤ ਦਿਖਾਉਣ ਲੱਗਾ। ਇਹ ਗ੍ਰੰਥੀ ਸਿੰਘ ਦਾ ਘਰ ਹੈ ਜੀ, ਦੇਖ ਲਓ ਤੁਸੀਂ, ਕਮਰਾ ਬਿਲਕੁਲ ਮੇਰਾ ਖਿਆਲ ਬਾਬੇ ਆਦਮ ਦੇ ਸਮੇਂ ਦਾ ਹੋਣਾ ਹੈ। ਤੇ ਇਹ ਬਾਥਰੂਮ ਜੇ, ਇਹਦੇ ਵਿੱਚ ਇਸ਼ਨਾਨ ਪਾਣੀ ਹੁੰਦਾ ਹੈ। ਤੇ ਗ੍ਰੰਥੀ ਸਿੰਘ ਦਾ ਘਰ ਆ, ਪਿਛਲੇ 50 ਸਾਲ ਤੋਂ ਬੰਦਾ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹੈ। ਹੁਣ 76 ਸਾਲ ਦੀ ਉਮਰ ਹੋ ਗਈ ਹੈ, ਸੋਟੇ ਨਾਲ ਚੱਲਦੇ ਨੇ। ਤੇ ਘਰ ਦੇ ਵਿੱਚ ਇੱਕ ਬਿਰਧ ਮਾਤਾ, ਉਹਨਾਂ ਦੇ ਘਰ ਵਾਲੀ, ਜਿਹੜੀ ਚੱਲ ਫਿਰ ਵੀ ਨਹੀਂ ਸਕਦੀ। ਦੋ ਬੇਟੇ ਸਨ, ਇੱਕ ਬੇਟਾ ਤਾਂ ਕਲਕੱਤੇ ਜਾ ਕੇ ਆਪਣੀ ਕੋਈ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ ਤੇ ਦੂਸਰਾ ਬੇਟਾ ਵੀ ਇਹਨਾਂ ਦਾ ਕੰਮ ਦੇ ਵਿੱਚ ਬਹੁਤਾ ਸੁਹਿਰਦ ਨਹੀਂ ਹੈ, ਦਿਹਾੜੀ ਧੱਪਾ ਕਰਕੇ ਉਹ ਵੀ ਆਪਣੇ ਬੱਚੇ ਜਿਹੜੇ ਪਾਲ ਰਿਹਾ। ਇਸੇ ਘਰ ਦੇ ਵਿੱਚ ਦੋ ਪਰਿਵਾਰ ਰਹਿੰਦੇ ਨੇ, ਇੱਕ ਬਾਬਾ ਜੀ ਦੇ ਬੇਟੇ ਦਾ ਪਰਿਵਾਰ ਤੇ ਇੱਕ ਬਾਬਾ ਜੀ ਖੁਦ ਆਪਣੀ ਧਰਮ ਪਤਨੀ ਦੇ ਨਾਲ ਰਹਿੰਦੇ ਨੇ। ਆਪਾਂ ਹਾਲਾਤ ਘਰ ਦੇ ਦਿਖਾਤੇ, ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਛੱਤਾਂ ਟੁੱਟੀਆਂ ਹੋਈਆਂ ਨੇ, ਬਾਲਿਆਂ ਵਾਲੀਆਂ ਛੱਤਾਂ, ਸਿਰਕੀ ਪਈ ਹੋਈ ਹੈ। ਤੇ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿ ਇਹ ਘਰ ਦੇ ਹਾਲਾਤ ਜਿਹੜੇ ਇੰਨੇ ਬਦ ਤੋਂ ਬਦਤਰ ਨੇ ਕਿ ਇੱਥੇ ਤਾਂ ਇਨਸਾਨਾਂ ਦਾ ਰਹਿਣਾ ਜਿਹੜਾ ਬਹੁਤ ਮੁਸ਼ਕਲ ਹੈ, ਜਾਨਵਰ ਵੀ ਰਹਿਣਾ ਪਸੰਦ ਨਾ ਕਰੇ। ਪਰ ਇਹ ਗੁਰੂ ਕੇ ਵਜ਼ੀਰਾਂ ਦੇ ਹਾਲਾਤ ਨੇ। ਇਹ ਸਾਡੀ ਕੌਮ ਦੀ ਬਹੁਤ ਵੱਡੀ ਤਰਾਸ਼ਗੀ ਹੈ ਕਿ ਅਸੀਂ ਆਪਣੇ ਗ੍ਰੰਥੀ ਸਿੰਘ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਸਿੱਖਿਆ ਦੇਣੀ ਸੀ, ਅਸੀਂ ਉਹ ਗ੍ਰੰਥੀ ਹੀ ਨਹੀਂ ਸੰਭਾਲ ਸਕੇ। ਆਓ ਬਾਬਾ ਜੀ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਤੇ ਪੂਰੀ ਕਹਾਣੀ ਉਹਨਾਂ ਤੋਂ ਜਾਣਦੇ ਹਾਂ। ਸੋ ਸੰਗਤ ਜੀ, ਇਸ ਵੇਲੇ ਗ੍ਰੰਥੀ ਸਿੰਘ ਬਾਬਾ ਕਾਬਲ ਸਿੰਘ ਜੀ ਮੇਰੇ ਨਾਲ ਮੌਜੂਦ ਨੇ। ਆਓ ਪਾਉਂਦੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੰਨੇ ਸਮੇਂ ਤੋਂ ਗ੍ਰੰਥੀ ਦੀ ਸੇਵਾ ਨਿਭਾ ਰਹੇ ਹੋ?
ਮਹਾਰਾਜ ਜੀ, ਘੱਟ ਤੋਂ ਘੱਟ 50 ਸਾਲ ਹੋ ਗਿਆ ਜੀ।
50 ਸਾਲ ਹੋ ਗਏ।
ਹਾਂਜੀ।
ਤੇ ਕਦੋਂ ਕੁ ਸ਼ੁਰੂ ਹੋ ਜਾਂਦੇ ਤੁਸੀਂ ਗ੍ਰੰਥੀ ਸੇਵਾ ਕਰਨ? ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ?
ਮੇਰੀ ਉਹ ਜੀ ਬਿਲਕੁਲ ਅੰਧਾਰੀ ਉਮਰ ਸੀ।
ਅੱਛਾ।
ਤੇ ਅੱਜ ਮੈਨੂੰ 70 ਸਾਲ ਹੋ ਗਏ।
70 ਸਾਲ?
ਹਾਂਜੀ।
ਮਤਲਬ ਤੁਹਾਡੀ ਉਮਰ 70 ਸਾਲ ਹੋ ਗਈ, 50 ਸਾਲ ਗ੍ਰੰਥੀ ਦੀ ਸੇਵਾ।
ਹਾਂਜੀ, ਹਾਂਜੀ, ਹਾਂਜੀ।
ਪਰਿਵਾਰ ਦੇ ਵਿੱਚ ਸ਼ੁਰੂ ਤੋਂ ਕਿਸ ਤਰ੍ਹਾਂ ਦੇ ਹਾਲਾਤ ਸੀ? ਤੁਹਾਡੇ ਬੱਚੇ ਜਿਹੜੇ ਕੀ ਕੰਮ ਕਰਦੇ ਸੀ?
ਬੱਚੇ ਪਹਿਲਾਂ ਤੇ ਤਰੋਂ ਵਿਚਾਰੇ ਖੇਡਣ ਮੱਠਣ ਦੇ ਵਿੱਚ ਹੀ ਰਹੇ। ਤੇ ਅਸੀਂ ਦੋਵੇਂ ਜੀ ਆਪਣੇ ਜਿੰਨੇ ਜੋਗੇ ਹੈਗੇ ਹਾਂ, ਮਾੜਾ ਚੰਗਾ ਘਰ ਦਾ ਜਿਹੜਾ ਵਾ ਉਹ ਚਲਾਈ ਫਿਰਦੇ ਹਾਂ। ਇਹ ਵੀ ਥੋੜਾ ਤੁਰਦੇ ਫਿਰਦੇ ਸੀ ਉਦੋਂ।
ਜੀ ਜੀ।
ਤੇ ਮੈਂ ਵੀ ਬਾਹਰ ਅੰਦਰ ਜਾ ਕੇ ਸਾਈਕਲ ਤੇ ਦੂਰ ਨੇੜੇ, ਘਰੋਂ ਇੱਥੋਂ ਤੋਂ ਲੈ ਕੇ ਅਟਾਰੀ 32 ਮਿੰਟ ਤੱਕ ਮੈਂ ਸਾਈਕਲ ਤੇ ਜਾ ਕੇ ਪਾਠ ਕੀਤੇ ਆ। ਪਾਠ ਕਰਕੇ ਆਪਣਾ ਘਰ ਦਾ ਜਿਹੜਾ ਨਾ ਟਾਈਮ ਪਾਸ ਕਰਦਾ ਰਿਹਾ। ਉਦੋਂ ਕੇਵਲ ਸਾਨੂੰ 500 ਰੁਪਇਆ ਮਿਲਦਾ ਹੁੰਦਾ ਸੀ।
ਜੀ, ਇਹ ਪੂਰੇ ਅਖੰਡ ਪਾਠ ਦਾ 500 ਰੁਪਏ?
500 ਰੁਪਇਆ ਹਾਂਜੀ, ਹਾਂਜੀ।
ਜਿਨ੍ਹਾਂ ਦਿਨਾਂ ਤੁਸੀਂ ਸ਼ੁਰੂ ਕੀਤਾ? ਅੱਛਾ, ਅੱਛਾ। ਤੇ ਹੁਣ ਤੱਕ ਤੁਸੀਂ ਪੱਕੀ ਡਿਊਟੀ ਕਿਤੇ ਕੀਤੀ ਪਹਿਲਾਂ? ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਈ ਤੁਸੀਂ?
ਗੁਰਦੁਆਰਾ ਸਾਹਿਬ ਜਗਤਪੁਰਾ ਮੇਰੇ ਕੋਲ ਸੀ ਜੀ। ਅੱਛਾ। ਤੇ ਆ ਮੇਰੀ ਲੱਤ ਟੁੱਟਣ ਦੇ ਕਰਕੇ ਜਗਤਪੁਰਾ ਵੀ ਮੇਰੇ ਕੋਲੋਂ ਖੁੱਸ ਗਿਆ ਗੁਰਦੁਆਰਾ। ਤੇ ਆਹ ਜਿਹੜੇ ਮਕਾਨ ਦੇ ਵਿੱਚ ਆਪਾਂ ਬੈਠੇ ਆ, ਇਹ ਜਗਤਪੁਰੀਆਂ ਦੀ ਦੇਣ ਹੈ।
ਇਹ ਜਗਤਪੁਰੇ ਪਿੰਡ ਵਾਲਿਆਂ ਪਾ ਕੇ ਦਿੱਤਾ ਸੀ?
ਇਹ ਪਿੰਡ ਵਾਲਿਆਂ ਨੇ ਪਾ ਕੇ ਦਿੱਤਾ ਹੈ, ਇਹਦੇ 'ਚ ਮੇਰਾ ਕੋਈ ਯੋਗਦਾਨ ਨਹੀਂ। ਕਿਉਂਕਿ ਉਹਨਾਂ ਨੇ ਇੱਕ ਸਾਡੀ ਗਰੀਬੀ ਨੂੰ ਵੇਖ ਕੇ, ਸਾਡੇ ਦੋਵਾਂ ਜੀਆਂ ਦੀ ਹੈਂਡੀਕੈਪਟਾਂ ਨੂੰ ਵੇਖ ਕੇ ਤੇ ਸਾਨੂੰ ਉਹਨਾਂ ਨੇ ਇੱਕ ਮਦਦ ਤੌਰ ਤੇ ਇਹ ਕੰਮ ਕੀਤਾ ਹੈ।
ਅੱਛਾ, ਇੱਕ ਚੀਜ਼ ਹੋਰ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਵੀ ਤੁਹਾਡੇ ਸੱਟ ਲੱਗੀ ਆ, ਉਦੋਂ ਉਹਨਾਂ ਨੇ ਫਿਰ ਸੇਵਾ ਮੁਕਤ ਕਰਤਾ ਤੁਹਾਨੂੰ?
ਇਹ ਉਹਨਾਂ ਨੇ ਸੇਵਾ ਮੈਨੂੰ ਦਿੱਤੀ ਆ। ਸੇਵਾ ਮੁਕਤ ਇਸ ਤਰ੍ਹਾਂ ਹੋ ਗਿਆ ਕਿ ਉੱਥੇ ਮੇਰਾ ਚੇਲਾ ਗ੍ਰੰਥੀ ਸੀਗਾ।
ਅੱਛਾ, ਅੱਛਾ।
ਉਹਨੂੰ ਮੈਂ ਪਾਠ ਸਿਖਾਇਆ ਸੀ। ਤੇ ਉਹ ਮੁੜ ਕੇ ਮੇਰੀ ਲੱਤ ਟੁੱਟਣ ਕਰਕੇ ਉਹਨੇ ਸੇਵਾਦਾਰ ਜਿਹੜਾ ਬੱਚਾ ਮੈਂ ਪਾਠ ਸਿਖਾਇਆ, ਉਸੇ ਨੇ ਹੀ ਮਤਲਬ ਕਿ ਕਬਜ਼ਾ ਕਰ ਲਿਆ।
ਉਸੇ ਨੇ ਕਬਜ਼ਾ ਕਰ ਲਿਆ, ਬਾਅਦ 'ਚ ਤੁਹਾਨੂੰ ਸੇਵਾ ਦਿੱਤੀ ਨਹੀਂ?
ਨਹੀਂ, ਬਾਅਦ 'ਚ।
ਫਿਰ ਤੁਸੀਂ ਪਿੰਡ ਵਾਲਿਆਂ ਕੋਲ ਨਹੀਂ ਗਏ?
ਮੈਂ ਗਿਆ ਪਿੰਡ ਵਾਲਿਆਂ ਕੋਲ, ਪਾਠ ਤੇ ਹੁਣ ਮੈਨੂੰ ਸੱਦਦੇ ਵੀ ਆ, ਮੈਂ ਜਾਨਾ ਵੀ ਆ। ਤੇ ਉਹੀ ਜਿਸ ਤਰ੍ਹਾਂ ਬਾਹਰ ਦੇ ਗ੍ਰੰਥੀ ਜਾਂਦੇ, ਉਸ ਤਰ੍ਹਾਂ ਮੈਂ ਜਾਨਾ। ਹੁਣ ਮੇਰੀ ਕੋਈ ਗੁਰਦੁਆਰੇ ਦੇ ਨਾਲ ਕੋਈ ਉਹਨਾਂ ਦੀ ਗੱਲਬਾਤ ਨਹੀਂ।
ਜੋ 50 ਸਾਲ ਤੁਸੀਂ ਸੇਵਾ ਕੀਤੀ ਗ੍ਰੰਥੀ ਸਿੰਘ ਦੀ।
ਨਹੀਂ, ਤੇ ਉੱਥੇ 11 ਸਾਲ ਸੇਵਾ ਕੀਤੀ ਹੈ।
ਨਹੀਂ, ਟੋਟਲ ਤੁਸੀਂ 50 ਸਾਲ ਹੋ ਗਏ ਨਾ ਸੇਵਾ ਕਰਦਿਆਂ ਨੂੰ।
ਹਾਂਜੀ।
ਇਹਦੇ ਵਿੱਚ ਇਸ ਦਰਮਿਆਨ ਸੇਵਾ ਕਰਦਿਆਂ ਕਿੰਨੇ ਕੁ ਗ੍ਰੰਥੀ ਤੁਸਾਂ ਹੁਣ ਤੱਕ ਬਣਾਏ ਜਿਹੜੇ ਤੁਸਾਂ ਸਿਖਾਏ ਹੋਣ?
ਮਹਾਰਾਜ ਜੀ, ਨੌ ਗ੍ਰੰਥੀ ਮੈਂ ਤਿਆਰ ਕੀਤੇ ਆ।
ਨੌ ਗ੍ਰੰਥੀ?
ਹਾਂਜੀ।
ਬਹੁਤ ਵੱਡੀ ਗੱਲ ਹੈ।
ਨੌ ਗ੍ਰੰਥੀ ਤਿਆਰ ਕੀਤੇ ਆ। ਤੇ ਕਵੀਸ਼ਰੀ ਲਾਈਨ ਦੇ ਵਿੱਚ ਮੈਂ 17 ਬੱਚਿਆਂ ਨੂੰ ਰੋਜੀ ਰੋਟੀ ਤੇ ਖੜਿਆ ਕੀਤਾ ਹੈ।
ਵਾਹ, ਕਿਆ ਬਾਤ ਹੈ।
17 ਬੱਚੇ ਅੱਜ ਮੇਰੀ ਕਵੀਸ਼ਰੀ ਦੁਆਰਾ ਆਪਣੀ ਰੋਟੀ ਕਮਾ ਰਹੇ ਆ।
ਅੱਛਾ, ਤੁਸੀਂ ਕਵੀਸ਼ਰੀ ਵੀ ਕੀਤੀ ਆਪਣੇ ਸਮੇਂ?
ਕਵੀਸ਼ਰੀ ਵੀ ਕੀਤੀ ਹੈ ਜੀ, ਹੁਣ ਵੀ ਕਵੀਸ਼ਰ ਹਾਂ।
ਹੁਣ ਵੀ ਕਵੀਸ਼ਰ ਹੋ?
ਹੁਣੇ।
ਪ੍ਰਚਾਰਕ ਹੋ?
ਪ੍ਰਚਾਰਕ ਹਾਂ ਜੀ।
ਅੱਛਾ, ਉਹ ਜਿਹੜੇ 17 ਤੁਸੀਂ ਕਵੀਸ਼ਰ ਤਿਆਰ ਕੀਤੇ, ਉਹਨਾਂ ਵਿੱਚ ਕੋਈ ਨਾਮੀ ਗ੍ਰਾਮੀ ਵੀ ਹੈਗਾ ਬੰਦਾ ਜਿਹਦਾ ਅੱਜ ਪੂਰਾ ਨਾਂ ਹੋਵੇ?
ਹਾਂਜੀ, ਹੈਗੇ ਆ ਜੀ।
ਕਿਹੜਾ ਨਾਂ?
ਇੱਕ ਤੇ ਕਾਬਲ ਸਿੰਘ ਸੋਹੀਆਂ। ਅੱਛਾ। ਇੱਕ ਸੁਵਿੰਦਰ ਸਿੰਘ ਝੰਡੇਰ ਆ।
ਅੱਛਾ, ਇਹ ਚੰਗੇ ਚੋਟੀ ਦੇ ਹੈਗੇ ਨੇ ਇਸ ਤਰ੍ਹਾਂ?
ਹਾਂਜੀ, ਹਾਂਜੀ।
ਤੇ ਕਦੀ ਉਹਨਾਂ ਨੇ ਨਹੀਂ ਤੁਹਾਡੇ ਹਾਲਾਤ ਆ ਕੇ ਪੁੱਛੇ ਵੀ
ਮਹਾਰਾਜ ਜੀ, ਉਹ ਮੇਰੀ ਲੱਤ ਟੁੱਟੀ ਤੇ ਆਣ ਕੇ ਮੇਰੇ ਕੋਲ ਆਉਂਦੇ ਰਹੇ ਆ, ਮੈਨੂੰ ਉਹਨਾਂ ਨੇ ਸੇਵਾ ਵੀ ਦਿੱਤੀ।
ਸੇਵਾ ਵੀ ਦਿੱਤੀ।
ਮੇਰੇ 17 ਦੇ 17 ਹੀ ਸ਼ਾਗਿਰਦ ਜਿਹੜੇ ਆ ਨਾ, ਆਣ ਕੇ ਉਹਨਾਂ ਨੇ ਮੈਨੂੰ ਹੈਲਪ ਕੀਤਾ।
ਵਾਹ, ਕਿਆ ਬਾਤ ਹੈ। ਸੰਗਤ ਜੀ, ਇਹ ਬਹੁਤ ਵੱਡੀ ਗੱਲ ਹੈ ਕਿ ਇੱਕ ਗ੍ਰੰਥੀ ਸਿੰਘ ਨੇ ਆਪਣੀ ਸੇਵਾ ਦਰਮਿਆਨ 17 ਪ੍ਰਚਾਰਕ ਪੈਦਾ ਕੀਤੇ, ਜਿਹੜੇ ਕਿ ਅੱਜ ਪ੍ਰਚਾਰ ਕਰ ਰਹੇ ਨੇ ਤੇ ਉੱਚ ਕੋਟੀ ਦੇ ਕਵੀਸ਼ਰ ਸਾਹਿਬਾਨ ਨੇ। ਤੇ ਨਾਲ ਬਾਬਾ ਜੀ ਦੱਸ ਰਹੇ ਨੇ ਕਿ ਕਿੰਨੇ ਬਾਬਾ ਜੀ ਗ੍ਰੰਥੀ ਤਿਆਰ ਕੀਤੇ?
ਨੌ ਗ੍ਰੰਥੀ ਤਿਆਰ
ਨੌ ਗ੍ਰੰਥੀ ਸਿੰਘ ਤਿਆਰ ਕੀਤੇ, ਬਹੁਤ ਵੱਡੀ ਸੇਵਾ ਹੈ। ਤੇ ਮੇਰਾ ਖਿਆਲ ਹੈ ਵੀ ਸ਼ਾਇਦ ਜੇ ਆਪਾਂ ਹੁਣ ਪੁੱਛਣ ਦੀ ਤੇ ਗੱਲ ਰਹਿ ਨਹੀਂ ਗਈ ਵੀ ਇਹਨਾਂ ਨੇ ਕੌਮ ਨੂੰ ਕੀ ਦਿੱਤਾ। ਜੇ ਏਡੀ ਵੱਡੀ ਸੇਵਾ ਇਹਨਾਂ ਦੀ ਹੈ ਤੇ ਅੱਜ ਇਹਨਾਂ ਦੇ ਘਰ ਦੇ ਹਾਲਾਤ ਤਰਸਯੋਗ ਨੇ ਤੇ ਘਰ ਦੇ ਵਿੱਚ ਰੋਟੀ ਤੋਂ ਵੀ ਬੰਦਾ ਆਤਰ ਹੈ, ਘਰ ਦੀਆਂ ਫਰਸ਼ਾਂ ਟੁੱਟੀਆਂ ਹੋਈਆਂ, ਘਰ ਦੇ ਵਿੱਚ ਕੋਈ ਬਾਥਰੂਮ ਨਹੀਂ ਬਣਿਆ ਹੋਇਆ। ਐਸੇ ਹਾਲਾਤ ਕਿਉਂ ਨੇ ਸਾਡੀ ਕੌਮ ਦੇ? ਯਾਰ, ਅਸੀਂ ਸਿਰਫ ਲੰਗਰ ਲਾਉਣ ਵਾਸਤੇ ਹੀ ਰਹਿ ਗਏ ਹਾਂ ਯਾਰ। ਐਡੇ ਵੱਡੇ ਲੰਗਰ ਅਸੀਂ ਲਾ ਦਿੰਦੇ, ਮੈਂ ਇਹ ਨਹੀਂ ਕਹਿੰਦਾ ਲੰਗਰ ਨਾ ਲਾਓ, ਉਹ ਵੀ ਚਲੋ ਸਾਡੀ ਇੱਕ ਗੁਰੂ ਪਾਤਸ਼ਾਹ ਨੇ ਸਾਨੂੰ ਦੇਣ ਦਿੱਤੀ ਹੈ ਕਿ ਵੱਡੇ ਵੱਡੇ ਸਮਾਗਮ ਅਸੀਂ ਕਰਾਉਣੇ ਆ, ਪਰ ਜਿੱਥੇ ਸਮਾਗਮ ਕਰਾਉਣੇ ਆ ਨਾ, ਉੱਥੇ ਗੁਰੂ ਕੇ ਵਜ਼ੀਰਾਂ ਨੂੰ ਵੀ ਸਾਂਭਣਾ ਬੜਾ ਜ਼ਰੂਰੀ ਸੀਗਾ। ਹੁਣ ਬਾਬਾ ਜੀ ਇਸ ਟਾਈਮ ਕੀ ਕਰ ਰਹੇ ਹੋ?
ਮੈਂ ਇਸ ਵੇਲੇ ਵਿਹਲਾ ਜੀ।
ਵਿਹਲਾ ਹੈ।
ਹੁਣ ਬੀੜ ਸਾਹਿਬ ਡਿਊਟੀ ਆ। ਧੁੰਦ ਪੈਣ ਕਰਕੇ ਬੀੜ ਸਾਹਿਬ ਤੋਂ ਛੁੱਟੀਆਂ ਲਈਆਂ। ਧੁੰਦ ਵਿੱਚ ਮੇਰੇ ਕੋਲੋਂ ਸਕੂਟਰੀ ਮੈਂ ਲੈ ਕੇ ਦਿੱਤੀ ਮੈਨੂੰ ਬੱਚਿਆਂ ਨੇ।
ਬੱਚਿਆਂ ਲੈ ਦਿੱਤੀ ਹੈ।
ਜਾਣ ਆਉਣ ਵਾਸਤੇ, ਮੇਰੇ ਕੋਲ ਸਾਈਕਲ ਨਹੀਂ ਚੱਲਦਾ ਲੱਤ ਕਰਕੇ। ਤੇ ਉਹਨਾਂ ਨੇ ਸਕੂਟਰੀ ਐਕਟਿਵਾ ਲੈ ਕੇ ਦਿੱਤੀ ਆ। ਉਹ ਮੈਂ ਚਲਾ ਕੇ ਤੇ ਬਾਬੇ ਬੁੱਢੇ ਸਾਹਿਬ ਚਲੇ ਜਾਂਦਾ। ਜੀ। ਤੇ ਬਾਬੇ ਬੁੱਢਿਓਂ ਡਿਊਟੀ ਆਉਂਦਿਆਂ ਧੁੰਦ ਪੈਂਦੀ ਸੀ, ਇੱਕ ਦਿਨ ਮੈਂ ਡਿੱਗ ਪੈਣ ਲੱਗਾ ਪੈਲੀ ਵਿੱਚ, ਪੈਲੀ ਡੂੰਘੀ ਸੀ। ਹਾਂ। ਉੱਥੇ ਮਸਾਂ ਬ੍ਰੇਕ ਲਾ ਕੇ ਉਦੋਂ ਅਗਲੇ ਦਿਨ ਮੈਂ ਛੁੱਟੀ ਲੈ ਲਈ।
ਜੀ। ਅੱਛਾ, ਸ਼੍ਰੋਮਣੀ ਕਮੇਟੀ ਦੇ ਵਿੱਚ ਤੁਸੀਂ ਕਿਆ ਡਿਊਟੀ ਕਰਦੇ ਹੋ? ਪਾਠੀ ਸਿੰਘ ਦੀ ਡਿਊਟੀ?
ਹਾਂਜੀ, ਅਖੰਡ ਪਾਠੀ ਸਿੰਘਾਂ ਦੀ ਡਿਊਟੀ।
ਤੇ ਉੱਥੇ ਕੀ ਸੇਵਾ ਮਿਲਦੀ ਤੁਹਾਨੂੰ? ਰੋਜ਼ ਦੇ ਰੋਜ਼ ਮਿਲਦੇ ਆ?
ਨਹੀਂ, ਜਾਂ ਉੱਥੇ ਸਾਨੂੰ ਮਹੀਨੇ ਬਾਅਦ ਪੈਸੇ ਮਿਲਦੇ ਆ। ਹਾਂ। ਤੇ ਡਿਊਟੀ ਦੇ ਹਿਸਾਬ ਨਾਲ ਪੈਸੇ ਮਿਲਦੇ ਆ। ਜਿੰਨੇ ਅਖੰਡ ਪਾਠ ਸਾਹਿਬ ਹੋਣਗੇ, ਓਨੇ ਸਾਨੂੰ ਪੈਸੇ ਮਿਲਣੇ ਆ। ਜੇ ਦੋ ਆ ਤੇ ਦੋ ਦੇ ਮਿਲਣੇ ਆ, ਚਾਰ ਆ ਤੇ ਚੌਂ ਦੇ ਮਿਲਣੇ ਆ, 10 ਆ ਤੇ 10 ਦੇ ਮਿਲਣੇ ਆ।
ਸ਼੍ਰੋਮਣੀ ਕਮੇਟੀ ਸਾਡੀ ਸਰਮੌਰ ਜਥੇਬੰਦੀ ਹੈ, ਜਿਹਨੂੰ ਆਪਾਂ ਕਹਿੰਦੇ ਨੇ ਵੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਜਥੇਬੰਦੀ ਹੈ। ਹਾਂਜੀ। ਸਾਡੇ ਲਹੂ ਦੇ ਨਾਲ ਸਿਰਜੀ ਹੋਈ ਇਹ ਕਮੇਟੀ ਹੈ।
ਹਾਂਜੀ, ਹਾਂਜੀ।
ਕਦੀ ਉਹਨਾਂ ਕੋਲ ਆਪਣੇ ਹਾਲਾਤ ਤੁਸੀਂ ਜਾ ਕੇ ਦੱਸੇ ਵੀ ਮੇਰੇ
ਬੜੀ ਵਾਰਾਂ ਜੀ, ਬੜੀ ਵਾਰਾਂ, ਬੜੀ ਵਾਰਾਂ ਜੀ।
ਕੋਈ ਮਦਦ ਮਿਲੀ?
ਕਿਸੇ ਪ੍ਰਕਾਰ ਦੀ ਕੋਈ ਮਦਦ ਨਹੀਂ ਅੱਜ ਤੱਕ ਮਿਲੀ।
ਸ਼੍ਰੋਮਣੀ ਕਮੇਟੀ ਵੱਲੋਂ?
ਨਾ, ਕੋਈ ਨਹੀਂ।
ਤੇ ਜਿਹੜੇ ਤੁਸੀਂ ਕਹਿ ਰਹੇ ਇਲਾਜ ਵਗੈਰਾ ਤੁਸੀਂ ਕਰਾਇਆ, ਉਹ ਫਿਰ ਕਿੱਥੋਂ ਆਏ ਪੈਸੇ?
ਇਹ ਇਲਾਜ ਜਿਹੜਾ ਸਾਡਾ ਕਰਾਇਆ, ਇਹ ਗ੍ਰੰਥੀ ਸਿੰਘਾਂ ਨੇ ਕਰਾਇਆ।
ਗ੍ਰੰਥੀ ਸਿੰਘਾਂ ਨੇ।
ਸਾਡੇ ਭਾਈ ਪਰਮਜੀਤ ਸਿੰਘ ਜੀ ਝਬਾਲ, ਰਣਧੀਰ ਸਿੰਘ ਜੀ ਝਬਾਲ, ਇਹ ਵੀ ਪਾਠੀਆਂ ਦੇ ਸਿੰਘਾਂ ਦੇ, ਸਾਡੇ ਗ੍ਰੰਥੀ ਸਿੰਘਾਂ ਦੇ ਪ੍ਰਧਾਨ ਆ, ਬੀੜ ਬਾਬਾ ਬੁੱਢਾ ਸਾਹਿਬ ਦੇ। ਇੱਕ ਸਰਦਾਰ ਮਹਿਲ ਸਿੰਘ ਲਾਲੂ ਘੁੰਮਣ, ਉਹ ਵੀ ਸਾਡੇ ਪਾਠੀ ਸਿੰਘਾਂ ਦੇ ਪ੍ਰਧਾਨ ਆ, ਦੂਸਰੀ ਪਾਰਟੀ ਦੇ ਆ। ਤੇ ਇਹਨਾਂ ਆਪਸ ਵਿੱਚ ਇਕੱਠੇ ਕਰਕੇ ਪੈਸੇ, ਜਿਹੜਾ ਕਿਸੇ ਨੇ 100 ਦਿੱਤਾ, ਕਿਸੇ ਨੇ 500 ਦਿੱਤਾ, ਕਿਸੇ ਨੇ 1000 ਦਿੱਤਾ, ਕਿਸੇ ਨੇ 50 ਦਿੱਤੇ ਆ, ਉਹਨਾਂ ਨੇ ਕਰਕੇ ਤੇ ਇਹ ਇਲਾਜ ਜਿਹੜਾ ਨਾ ਮੇਰਾ ਉਹਨਾਂ ਨੇ ਕਰਵਾਇਆ।
ਇਲਾਜ ਚਲੋ ਗ੍ਰੰਥੀ ਸਿੰਘ ਜਿਹੜੀ ਤੁਸੀਂ ਡਿਊਟੀ ਸੇਵਾ ਸੁਸਾਇਟੀ ਬਣਾਈ, ਉਹ ਕਰਾਉਂਦੇ ਆ, ਹਨਾ?
ਉਹ ਕਰਵਾਇਆ, ਉਹਨਾਂ ਨੇ ਕਰਵਾਇਆ।
ਹਾਂ, ਤੇ ਬਾਬਾ ਜੀ, ਕੀ ਲੱਗਦਾ ਵੀ ਅੱਜ ਘਰ ਘਰ ਹਾਲਾਤ ਜਿਵੇਂ ਇਦਾਂ ਦੇ ਬਣ ਗਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਕੋਈ ਗ੍ਰੰਥੀ ਸਿੰਘ ਕਹੂਗਾ ਕਿ ਮੇਰੇ ਬੇਟੇ ਗ੍ਰੰਥੀ ਬਣਨ ਜਾਂ?
ਨਹੀਂ ਜੀ, ਕੋਈ ਨਹੀਂ ਕਰਦਾ, ਕੋਈ ਨਹੀਂ ਸਿਰ ਚੁੱਕਦਾ। ਕੋਈ ਨਹੀਂ ਸਿਰ ਚੁੱਕਦਾ।
ਫਿਰ ਕੌਮ ਦਾ ਕੀ ਹਾਲ ਹੋਊਗਾ ਫਿਰ ਇਸ?
ਜ਼ੀਰੋ ਹੀ ਆ। ਮੇਰੇ ਹਿਸਾਬ ਨਾਲ ਅਗਾਂਹ ਆਉਣ ਵਾਲਾ ਸਮਾਂ ਜਿਹੜਾ ਨਾ ਗ੍ਰੰਥੀਆਂ ਦੇ ਲਿਹਾਜ਼ ਵਿੱਚ ਤੇ ਜ਼ੀਰੋ।
ਪ੍ਰਚਾਰਕਾਂ ਦੇ ਜ਼ੀਰੋ। ਆਹ ਜਿਹੜੇ ਡੀਜੇ ਡੂਜਿਆਂ ਵਾਲੇ ਪਾਸੇ ਜਾਣ ਤੇ ਇਹ ਮੈਂ ਕੁਝ ਕਹਿ ਨਹੀਂ ਸਕਦਾ, ਤਰੱਕੀ ਕਰ ਜਾਣ। ਬਾਕੀ ਗ੍ਰੰਥੀਆਂ ਵੱਲੋਂ ਤੇ ਕੋਈ ਨਾ ਕੋਈ ਪਾਠੀ ਸਿਖਾਉਣ ਵਾਸਤੇ ਤਿਆਰ ਹੈ ਤੇ ਨਾ ਹੀ ਬੱਚੇ ਜਿਹੜੇ ਸੂਝਵਾਨ ਆ ਉਹ ਇਹ ਪਾਠ ਨੂੰ ਸਿੱਖਣ ਵਾਸਤੇ ਤਿਆਰ ਆ।
ਤੁਹਾਡੇ ਬੱਚੇ ਦੋ ਨੇ?
ਮੇਰੇ ਬੱਚੇ ਦੋ ਆ ਜੀ।
ਤੁਸੀਂ ਆਪਣੇ ਬੱਚੇ ਕਿੰਨੇ ਗ੍ਰੰਥੀ ਬਣਾਏ?
ਮੇਰਾ ਇੱਕੋ ਇੱਕ ਬੱਚਾ ਗ੍ਰੰਥੀ ਆ।
ਇੱਕ ਗ੍ਰੰਥੀ ਹੈ।
ਤੇ ਉਹ ਕਲਕੱਤੇ ਡਿਊਟੀ ਕਰਨ ਡਿਆ ਜੀ।
ਉਹ ਕਿੱਥੇ ਡਿਊਟੀ ਕਰਦਾ? ਕਲਕੱਤੇ ਡਿਊਟੀ ਕਰਦਾ। ਸ਼ਾਦੀਸ਼ੁਦਾ ਹੈ ਉਹ?
ਸ਼ਾਦੀਸ਼ੁਦਾ, ਉਹਦੇ ਵੀ ਦੋ ਬੱਚੇ ਆ ਤੇ ਉਹ ਵੀ ਮੇਰੇ ਵਾਂਗੂ ਹੱਦੋਂ ਜ਼ਿਆਦਾ ਮਜਬੂਰ ਆ।
ਮਜਬੂਰ ਆ।
ਹਾਂਜੀ।
ਮਤਲਬ ਗ੍ਰੰਥੀ ਸਿੰਘਾਂ ਦੇ ਹਾਲਾਤ ਹੀ ਇਦਾਂ ਦੇ ਨੇ।
ਹਾਲਾਤ ਹੀ ਇਸ ਤਰ੍ਹਾਂ ਦੇ।
ਉਹ ਮਤਲਬ ਆਪਣਾ ਪਰਿਵਾਰ ਮਸਾਂ ਪਾਲ ਰਹੇ ਨੇ।
ਮਸਾਂ ਆਪਣਾ ਪਾਲ ਮੁਸ਼ਕਿਲ ਹੋ ਗਈ।
ਕਿਸੇ ਨੂੰ ਕੀ ਖਵਾਉਣਗੇ? ਆਉਣ ਵਾਲੇ ਸਮੇਂ 'ਚ ਇੱਕ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਉਣ ਵਾਲੇ ਸਮੇਂ ਵਿੱਚ ਵੈਸੇ ਜੇ ਗੁਰੂ ਦੇ ਹਿਸਾਬ ਲਈਏ ਤਾਂ ਮੈਂ ਕਹਿੰਦਾ ਵੀ ਸਾਰਿਆਂ ਨੂੰ ਗੁਰਸਿੱਖੀ ਲੈਣ ਤੇ ਚੱਲਣਾ ਚਾਹੀਦਾ ਹੈ। ਪਰ ਮਜਬੂਰੀ ਇਸ ਗੱਲ ਦੀ ਆ ਕਿ ਮਗਰ ਸਪੋਰਟ ਹੈ ਨਹੀਂ, ਸਾਡੀ ਪੁੱਛਗਿੱਛ ਹੈ ਨਹੀਂ, ਸਾਡੀ ਦੇਖਭਾਲ ਹੈ ਨਹੀਂ। ਤੇ ਜਦੋਂ ਦੇਖਭਾਲ ਹੈ ਨਹੀਂ, ਹੁਣ ਇਹੋ ਸਾਡੀ ਇੱਕ ਧਾਰਮਿਕ ਸੰਸਥਾ ਹੈ ਅਖੰਡ ਪਾਠੀ ਸਿੰਘਾਂ ਦੀ, ਇਹਦੇ ਵਿੱਚ ਸਾਨੂੰ ਇਹ ਖੁਸ਼ ਹੋਣਾ ਚਾਹੀਦਾ। ਤੇ ਅੱਜ ਸਾਰਾ ਪਰਿਵਾਰ ਅਸੀਂ ਮਜਬੂਰ ਆ। ਅਸੀਂ ਕਿਹਨੂੰ ਆਪਣੇ ਮਗਰ ਲਾਵਾਂਗੇ? ਆਪਣੀ ਮਜਬੂਰੀ ਮਗਰ ਹੀ ਲਾਵਾਂਗੇ ਨਾ।
ਬਿਲਕੁਲ।
ਵੀ ਜੇ ਨਾ ਅਸੀਂ ਮਜਬੂਰ ਆ, ਤੁਸੀਂ ਵੀ ਮਜਬੂਰ ਹੋਵੋ। ਪਾਠ ਸਿੱਖੋ, ਭੁੱਖੇ ਮਰੋ।
ਮਤਲਬ ਪਾਠ ਸਿੱਖੋ ਤੇ ਭੁੱਖੇ ਮਰੋ।
ਭੁੱਖੇ ਮਰੋ, ਇਹੋ ਹੀ ਆਖਾਂਗੇ।
ਇਹੋ ਹੀ ਆਖਾਂਗੇ। ਤੁਹਾਨੂੰ ਕਿਉਂ ਲੱਗਦਾ ਵੀ ਗ੍ਰੰਥੀ ਸਿੰਘ ਭੁੱਖੇ ਮਰ ਰਹੇ ਨੇ?
ਭੁੱਖੇ ਮਰਦੇ, ਮੰਨ ਲਓ ਮੇਰੇ ਵੱਲੇ ਲਾ ਲਓ, ਇੱਕ ਮੈਂ ਹੈਂਡੀਕੈਪ ਹਾਂ, ਪਿੰਡ ਦੇ ਵਿੱਚ ਪਾਠ ਹੈ ਨਹੀਂ, ਲੋਕਲ ਪਾਠ ਹੈ ਨਹੀਂ, ਬੀੜ ਸਾਹਿਬ ਡਿਊਟੀ ਆ, ਉੱਥੇ ਵੀ ਡਿਊਟੀ ਜਿਹੜੀ ਆ ਨਾ ਉਸੇ ਟਾਈਮ ਨਾਲ ਮਿਲਣੀ ਆ ਕਿ ਜਿਸ ਤਰ੍ਹਾਂ ਵਾਰੀ ਤਰਤੀਬ ਆ ਤੁਰਿਆ ਆਉਂਦਾ, ਲੜੀਵਾਰ ਉੱਥੇ ਪੈਸੇ ਮਿਲਣੇ ਆ, ਜਿੰਨੇ ਹੋਣਗੇ ਪਾਠ ਓਨੇ ਮਿਲਣੇ ਆ, ਕੋਈ ਪੱਕੀ ਪਰਮਾਨੈਂਟ ਡਿਊਟੀ ਨਹੀਂ।
ਪਰਮਾਨੈਂਟ ਡਿਊਟੀ ਨਹੀਂ ਗੀ।
ਪਰਮਾਨੈਂਟ ਡਿਊਟੀ ਪ੍ਰਾਈਵੇਟ ਆ।
ਉੱਥੇ ਉਹ ਤੁਹਾਨੂੰ ਡਿਊਟੀ ਦਾ ਹਿਸਾਬ ਦਿੰਦੇ ਵੀ?
ਡਿਊਟੀ ਦੇ ਹਿਸਾਬ ਨਾਲ ਪੈਸੇ ਮਿਲਦੇ।
ਹਾਂ, ਕਿੰਨੀਆਂ ਡਿਊਟੀਆਂ ਰੋਜ਼ ਕਰ ਲੈਂਦੇ ਹੋ?
ਡਿਊਟੀਆਂ ਦੋ ਲੱਗਦੀਆਂ, ਇੱਕ ਰਾਤ ਨੂੰ, ਇੱਕ ਸਵੇਰੇ।
ਕਿੰਨਾ, 200, 250 ਰੁਪਈਆ ਡਿਊਟੀ ਹੋਊਗੀ?
250, 270 ਹੈ।
270 ਰੁਪਈਆ ਇੱਕ ਡਿਊਟੀ ਦੇ?
ਇੱਕ ਡਿਊਟੀ ਦੇ।
ਤੇ ਰੋਜ਼ ਦੀਆਂ ਦੋ ਡਿਊਟੀਆਂ ਲਾ ਲੈਂਦੇ ਤੁਸੀਂ?
ਇੱਕ ਰਾਤ ਨੂੰ, ਇੱਕ ਦਿਨੇ।
ਤੇ ਪੈਸੇ ਕੰਟੀਨਿਊਸ ਪਾ ਦਿੰਦੇ ਮਹੀਨੇ ਬਾਅਦ?
ਮਹੀਨੇ ਬਾਅਦ ਪੈਣੇ ਆ।
ਮਹੀਨੇ ਬਾਅਦ।
ਹਾਂਜੀ।
ਹੁਣ ਕੀ ਕਹਿਣਾ ਚਾਹੋਗੇ, NRI ਵੀਰ ਸਾਡੇ ਬੈਠੇ ਨੇ, ਗ੍ਰੰਥੀ ਸਿੰਘਾਂ ਦੀ ਮਦਦ ਕਰਦੇ ਨੇ?
NRI ਵੀਰ ਬੈਠੇ ਆ ਨਾ, ਮੈਂ ਤੇ ਉਹਨਾਂ ਨਾਲ ਇੱਥੋਂ ਤੱਕ ਉਹਨਾਂ ਦਾ ਧੰਨਵਾਦੀ ਆ ਕਿ ਉਹ ਅੱਜ ਵੀ ਸਾਡੇ ਵਾਸਤੇ ਬਹੁਤ ਕੁਝ ਸੋਚਦੇ ਆ। ਸਾਨੂੰ ਇੱਥੋਂ ਤੱਕ ਉਹਨਾਂ ਨੇ ਪਹੁੰਚਾਇਆ ਹੈ ਕਿ ਸਾਡੇ ਗਰੀਬਾਂ ਦੀਆਂ ਲੜਕੀਆਂ ਦੇ ਵਿਆਹਾਂ ਦੇ ਉੱਤੇ ਉਹਨਾਂ ਨੇ ਪੈਸੇ ਘੱਲੇ ਆ, ਸਾਡੇ ਹੈਂਡੀਕੈਪਾਂ ਦੇ ਇਲਾਜਾਂ ਵਾਸਤੇ ਉਹਨਾਂ ਨੇ ਪੈਸੇ ਘੱਲੇ ਆ, ਗਾਂਹ ਵੀ ਘੱਲਦੇ ਆ। ਤੇ ਅਸੀਂ ਉਹਨਾਂ ਨੂੰ ਇੱਥੋਂ ਤੱਕ ਕਿ ਧੰਨਵਾਦ ਹੀ ਉਹਨਾਂ ਦਾ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ ਕਿ ਉਹਨਾਂ ਦੇ ਹੱਕ ਦੇ ਵਿੱਚ ਪਾਤਸ਼ਾਹ ਉਹਨਾਂ ਨੂੰ ਜਿੱਥੇ ਵੀ ਬੈਠੇ ਆ, ਉੱਥੇ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਉਹਨਾਂ ਦੇ ਕਾਰੋਬਾਰਾਂ ਵਿੱਚ ਇੰਨੀ ਬਰਕਤ ਪਾਵੇ ਕਿ ਸਤਿਗੁਰੂ ਪਾਤਸ਼ਾਹ ਵੱਧ ਤੋਂ ਵੱਧ ਉਹ ਕਮਾਈ ਕਰ ਸਕਣ ਤੇ ਵੱਧ ਤੋਂ ਵੱਧ ਦੇਸ਼ ਕੌਮ ਬੱਚਿਆਂ ਗਰੀਬਾਂ ਦੀ ਸੇਵਾ ਵਿੱਚ ਭਾਗ ਲੈ ਕੇ ਤੇ ਆਪਣੀ ਜ਼ਿੰਦਗੀ ਨੂੰ ਸਫਲਾ ਬਣਾ ਸਕਣ।
ਜੀ, ਇੱਕ ਤੁਹਾਡਾ ਮੋਬਾਈਲ ਨੰਬਰ ਹੈਗਾ ਕੋਈ?
ਜੀ ਹਾਂ।
ਮੋਬਾਈਲ ਨੰਬਰ ਬੋਲ ਦਿਓ।
ਲਓ ਜੀ, 8283 007682, 8283007682।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ ਜੀ।
ਮਹਾਰਾਜ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਫਤਿਹ ਜੀ।
ਸੋ ਇੱਕ ਮਾਤਾ ਜੀ ਦੇ ਤੁਹਾਨੂੰ ਦੋ ਗੱਲਾਂ ਕਰਵਾ ਦਈਏ ਜ਼ਰੂਰ। ਮਾਤਾ ਜੀ, ਕਿਵੇਂ ਦੇ ਹਾਲਾਤ ਨੇ? ਕਦੋਂ ਕੁ ਦੇ ਤੁਸੀਂ ਮੰਜੇ ਤੇ ਹੋ?
7 ਸਾਲ ਹੋ ਗਏ ਭਾਈ।
7 ਸਾਲ ਹੋ ਗਏ?
ਹਾਂਜੀ।
ਤੇ ਫਿਰ ਬਾਪੂ ਜੀ ਤੋਂ ਇਲਾਵਾ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਸੀਗਾ?
ਨਹੀਂ, ਨਹੀਂ, ਕੋਈ ਸਾਧਨ ਨਹੀਂ। ਬਾਬਾ ਜੀ ਜਾਣਗੇ ਤੇ ਪੈਸਾ ਆਊਗਾ, ਨਹੀਂ ਤੇ ਨਹੀਂ। ਬੱਚੇ ਵਿਚਾਰੇ ਤਾਂ ਹੋਣ ਲੱਗੇ ਕਮਾਉਣ।
ਅੱਛਾ, ਅੱਛਾ। ਅੱਛਾ, ਕੋਈ ਸਰਕਾਰੀ ਸੁਵਿਧਾਵਾਂ ਨਹੀਂ ਤੁਹਾਨੂੰ ਮਿਲੀਆਂ, ਜਿਸ ਤਰ੍ਹਾਂ ਕੋਈ ਆਟਾ ਦਾਲ ਸਕੀਮ?
ਨਹੀਂ, ਇੱਥੇ ਨਹੀਂ ਕੋਈ ਮਿਲਦਾ।
ਕਣਕ ਮਿਲਦੀ ਹੈ?
ਕਣਕ ਆਉਂਦੀ ਆ।
ਕਣਕ ਆਉਂਦੀ ਆ।
ਉਹ ਆਉਂਦੀ 6-7 ਮਹੀਨੇ। ਅੱਛਾ। ਤੇ ਹੋਰ ਕੁਛ ਨਹੀਂ, ਨਾ ਕੋਈ।
ਸਰਕਾਰ ਵੱਲੋਂ ਇੱਕ ਨਿਵਾਸ ਯੋਜਨਾ ਤਹਿਤ ਕਮਰੇ ਬਣਾ ਕੇ ਦਿੱਤੇ ਆ, ਕੋਈ ਸਰਕਾਰੀ ਕਮਰਾ?
ਨਾ, ਕੋਈ ਸਰਕਾਰੀ ਕਮਰਾ ਨਹੀਂ।
ਕੋਈ ਬਾਥਰੂਮ?
ਨਾ ਇੱਥੇ ਬਾਥਰੂਮ, ਲਾਈਟ, ਕੁਛ ਨਹੀਂ ਭਾਜੀ ਦਿੰਦੇ।
ਕੁਛ ਨਹੀਂ ਬਣਾ ਕੇ ਦਿੱਤਾ?
ਨਾ।
ਪੈਨਸ਼ਨ ਮਿਲਦੀ ਸਰਕਾਰ ਵੱਲੋਂ ਤੁਹਾਨੂੰ?
ਨਹੀਂ, ਮੈਨੂੰ ਨਹੀਂ ਮਿਲਦੀ, ਇਹਨਾਂ ਨੂੰ ਮਿਲਦੀ।
ਬਾਬਾ ਜੀ ਨੂੰ ਮਿਲਦੀ ਹੈ?
ਹਾਂਜੀ, ਇਹਨਾਂ ਨੂੰ।
ਹੁਣ ਕੁਝ ਕਹਿਣਾ ਚਾਹੁੰਦੇ ਸਾਡੇ ਜਿਹੜੇ ਦਾਨੀ ਵੀਰ ਬੈਠੇ ਨੇ?
ਹੁਣ ਕੀ ਕਹਿਣਾ ਚਾਹੁੰਦੇ ਅਸੀਂ ਤਾਂ ਵੀ ਕੁਛ ਨਾ ਕੁਛ ਸਹਾਇਤਾ ਹੋਣੀ ਚਾਹੀਦੀ ਹੈ, ਜੋ ਅਸੀਂ ਕਮਰੇ ਵੀ ਬਣਾ ਲਈਏ ਆਪਣੇ ਮਾੜੇ ਚੰਗੇ, ਤੇ ਸਾਡੀ ਪੈਨਸ਼ਨ ਵੀ ਲੱਗ ਜੇ। ਤੇ
ਸੋ ਸੰਗਤ ਜੀ, ਗੱਲ ਇਹ ਆ ਵੀ ਮੁੱਕਦੀ ਗੱਲ ਇਹ ਆ ਵੀ ਜੇ ਤੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਕੌਮ ਜਿਹੜੀ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਤੇ ਇਹ ਸਾਡੇ ਗ੍ਰੰਥੀ ਸਿੰਘਾਂ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਇੱਕ ਬੰਦੇ ਨੇ ਨੌ ਗ੍ਰੰਥੀ ਪੈਦਾ ਕੀਤੇ, 17 ਤੋਂ ਵੱਧ ਪ੍ਰਚਾਰਕ ਪੈਦਾ ਕੀਤੇ, ਪਰ ਅੱਜ ਉਹਦੇ ਘਰ ਦੇ ਹਾਲਾਤ ਐਸੇ ਨੇ ਕਿ ਘਰ ਰੋਟੀ ਤੋਂ ਵੀ ਆਤਰ ਹੈ। ਘਰ ਦੇ ਹਾਲਾਤ ਤੁਹਾਨੂੰ ਦਿਖਾਏ ਨੇ, ਘਰ ਦੀਆਂ ਛੱਤਾਂ ਚੋਂਦੀਆਂ ਨੇ, ਸਰਦੀ ਦਾ ਮੌਸਮ ਹੈ, ਇਸ਼ਨਾਨ ਤੋਂ ਪਰਿਵਾਰ ਬੈਠਾ ਹੈ, ਕਿਉਂਕਿ ਘਰ ਵਿੱਚ ਬਾਥਰੂਮ ਹੈ ਨਹੀਂ। ਹੁਣ ਤੁਸੀਂ ਪਤਾ ਜੋ ਧੁੰਦ ਪਈ ਹੋਵੇ ਤੇ ਆਪਾਂ ਖੁਦ ਇਸ਼ਨਾਨ ਕਰਨਾ ਹੋਵੇ ਨਾ, ਤੇ 100 ਵਾਰੀ ਸੋਚੀਦਾ ਵੀ ਯਾਰ, ਅੰਦਰ ਕਮਰਾ ਬੰਦ ਕਰਕੇ ਫੇਰ ਇਸ਼ਨਾਨ ਕਰੀਏ। ਪਰ ਇੱਕ ਬਿਰਧ ਬੰਦਾ, 76 ਸਾਲ ਦੀ ਉਮਰ, ਮਾਤਾ ਜੀ ਵੀ ਲਗਭਗ 70 ਦੇ ਲਗਭਗ ਹੋਣਗੇ, ਤੇ ਇੰਨੀ ਵਡੇਰੀ ਉਮਰ ਦੇ ਵਿੱਚ ਇਹਨਾਂ ਨੇ ਇਸ਼ਨਾਨ ਕਿੱਥੇ ਕਰਨਾ? ਉਹ ਆਂਹਦੇ ਹੁੰਦੇ ਆ ਵੀ ਇਹ ਖਾਣਗੇ ਕੀ ਵਿਚਾਰੇ ਤੇ ਨਹਾਉਣਗੇ ਕਿੱਥੇ? ਸੋ ਇਹ ਸੰਗਤ ਜੀ, ਤੁਹਾਡੇ ਸਹਿਯੋਗ ਦੇ ਨਾਲ ਹੋਣਾ ਹੈ। ਮੋਬਾਈਲ ਨੰਬਰ ਬਾਬਾ ਜੀ ਨੇ ਬੋਲ ਦਿੱਤਾ ਹੈ। ਚੈਨਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਤੁਸੀਂ ਕਿਸੇ ਵੀ ਬਾਬਾ ਜੀ ਦੇ ਨਾਲ ਸਿੱਧਾ ਕਾਲ ਕਰੋ। ਤੁਸੀਂ ਇਹਨਾਂ ਦੇ ਘਰ ਦੇ ਹਾਲਾਤ ਆ ਕੇ ਦੇਖੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਬਾਬਾ ਜੀ ਵਾਕਈ ਸੱਚੀ ਗੱਲ ਹੈ, ਬਾਬਾ ਜੀ ਦੇ ਹਾਲਾਤ ਵਾਕਈ ਤਰਸਯੋਗ ਨੇ, ਤੇ ਇਸ ਪਰਿਵਾਰ ਦੀ ਮਦਦ ਜਿਹੜੀ ਹੈ ਉਹ ਜ਼ਰੂਰ ਕਰਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਸਾਡੀਆਂ ਧਾਰਮਿਕ ਸੰਸਥਾਵਾਂ ਤੱਕ ਵੀ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।